ਸਭ ਤੋਂ ਵੱਡੀ ਯੋਧ ਨਸ਼ਾ ਬਰੋਟ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਸੁਨੀਮਰ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਪਿਛਲੇ ਦਿਨਾਂ 'ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਂ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ ਪਹਿਲੀ ਜਨਵਰੀ ਤੋਂ ਲੈ ਕੇ 688 ਕਿਲੋਗ੍ਰਾਮ ਦੋ 68 1200 ਕਿਲੋਗ੍ਰਾਮ ਤੇ 1300 ਜਿਹੜੇ ਡਰੱਗ ਸਮਗਲਰਸ ਫੜੇ ਗਏ ਆ 170 किलो हीरोइन और 317000 कितने फार्मसी के हैं इनोंੋਂ اوپر ট্যাবলেট سے کابل انجکشن کہہ سکتے ہیں 2 کروڑ 52 لاکھ ایم سی ڈی بہت اچھی قریب ا پھڑا گئی ہے ڈرگ منی اور 73 ویکلز یہ پھڑیاں گئی ہیں ڈرگ دے وچ یہ جڑا اس تو علاوہ ڈیمولیشن ڈرائیو چل رہی ہے جڑی میونسپل کارپوریشن ولڈر ہوندے ہیں پولیس انداز دے اوتھے اسی اج اسلام آباد دے ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਫਐਸਯੂ ਖਾਲਸਾ ਦੇ ਵਿੱਚ ਇਹ ਸਰਵਰ ਪ੍ਰਤਾਪ ਬੜਾ ਨਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਇਹ ਮਕਦਮਾ ਦਰਜ ਕੀਤਾ ਗਿਆ ਹੈ ਇਹ ਤੇ ਇਹਦਾ ਪਰਿਵਾਰ ਜਿਹੜੇ ਨਾਲ ਕੇ ਅੱਗੇ ਦੇ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਭਾਈ ਜਿਹੜੀ ਡਰੱਗ ਮੰਡੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਲੈਬਲੀਸ਼ਨ ਦੇ ਆਰਡਰ ਕੀਤੇ ਗਏ ਬਿਸਕਲ ਕਾਰਪੋਰੇਸ਼ਨ ਸਰਵਰ ਨੂੰ ਸਾਡੇ ਤੋਂ ਪੁਲਿਸ ਨੇ ਮਦਦਤ ਮਕੀਸੀ ਅਸੀਂ ਆਪ ਸਾਰੇ ਆਏ ਆ ਸੋ ਦਟ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਅਪਰ ਗਲਤ ਤਰ੍ਹਾਂ ਬਲੈਕ ਮਨੀ ਨਾਲ ਜਾਂ ਇਹਦੇ ਨਾਲ ਜਿਹੜਾ ਡਰਗ ਮਨੀ ਨਾਲ ਇਹੋ ਜਿਹੀ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਹੀ ਹੁੰਦਾ ਹੈ ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਡਰਗ ਦੀ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਇਹ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ ਕੀ ਹੈ ਜਿਹੜੀ ਬੇਟੀ ਦੇ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਦਿੱਤੇ ਪ੍ਰਤਾਪ ਤੇ ਮਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਇਹਨਾਂ ਤੋਂ ਫੜੀ ਆ ਔਰ ਐਂਗਲ ਵੀ ਫੜੇ ਗਏ ਸੀ ਇਹਨਾਂ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਆ ਕਮਿਸ਼ਨਰ ਪੁਲਿਸ ਅੰਦਰ ਸਰ ਦੇ ਵਿੱਚ ਔਰ ਅੱਗੇ ਵੀ ਇਹ ਜਿਹੜੀ ਡਰਾਈਵ ਅਗੇਂਡ ਯੁੱਧ ਨਸ਼ਾ ਵਿਰੁੱਧ ਜਿਹੜੀ ਹੈ ਉਹ ਇਦਾਂ ਜਾਰੀ ਰੱਖਿਆ ਗਿਆ ਹੈ। ਸਾਰੇ ਪੂਰੇ ਪਰਿਵਾਰ ਦੇ ਉੱਤੇ ਬੱਚੇ ਕੰਮੇ ਦੱਜੇ ਆ ਯਾ ਪਰ ਪਰਿਵਾਰ ਦੇ ਬੱਚੇ ਨਹੀਂ ਇਹਦੇ ਉੱਤੇ। ਮੈਂ ਇਹਦੇ ਵਿੱਚ ਦੇਖਣਾ ਚਾਹੀਦਾ ਕਿ ਇਹ ਬੱਚੀ ਮਕਦਮੇ ਆ ਨਾ ਕਿ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ ਵਿੱਚ ਐਂਟਰ ਹੋਇਆ ਹੋਇਆ। ਜਿਹੜਾ ਇਹ सनी ਹੈ। ਔਰ ਇਹਦੇ ਖਿਲਾਫ ਪ੍ਰिजन ਐਕਟ ਦੇ ਜੇ ਮਾਨਸਾ ਜੇਲ੍ਹ ਚ ਗਿਆ ਉੱਥੇ ਵੀ ਬੱਚਾ ਦਰਜ ਹੋਇਆ। ਆਪਣੇ ਇਸ ਤੋਂ ਬਾਅਦ ਨਾਪਾ ਜੇਲ੍ਹ ਚ ਵੀ ਇਹਦੇ ਤੇ ਬੱਚਾ ਦਰਜ ਹੈ। ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਬੱਚੇ ਦਰਜ ਹੈ ਬਠਿੰਡੇ ਵੀ। NDPS ਦਾ ਥਰਮਲ ठाਣੇ ਜਗਾ 436 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਆ ਕੇ ਲਾਉਣੀ ਦੀ ਸਥਿਤੀ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਇਹ ਔਰ ਇਹਨਾਂ ਚ ਜਿਹੜੇ ਵਕ ਵਕਤ ਮੁਕਦਮੇ ਜਿਹੜੇ ਹੀਨਰਸ ਕ੍ਰਾਈਮ ਦੇ ਵੀ ਹੈ ਜਿੱਥੇ ਟੱਕਰ ਦੀ ਤਿਆਰੀ ਪੁਰਾਣੀ IPC ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮੁਕੱਦਮੇ ਹੈਗੇ ਔਰ 올 ਅਕ੍ਰਾਸ ਸਟੇਟ ਹੈਗੇ ਡਿਵੈਲਪਮੈਂਟ ਓਫਿਸ ਜਿਸ ਤਰ੍ਹਾਂ ਇਹਨਾਂ ਨੇ ਕਾਹ ਕਿਹਾ ਇਹ ਫਿਟੇਰ ਰਡਾਂ ਤੇ ਲਗਵਾਇਆ ਜਾਂ ਜਦੋਂ ਇਹਨਾਂ ਦੇ ਘਰ ਵਾਲੇ ਕੋਈ ਵੀ ਐਕਟਿਵ ਚੀਜ਼ ਲੱਗਦਾ ਰਹੀ ਹੁਣ ਵੀ ਐਕਟਿਵ ਹੈ ਜੀ ਘਰ ਦੇ ਵਿੱਚ ਨਾਲ ਲਾਇਆ ਤੇ ਕੋਈ ਦੀ ਡਾਕਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤੁਹਾਨੂੰ ਦੱਸਿਆ ਵੀ ਇਹ 6 ਕਿਲੋ ਅਫੀਮ ਤੇ 8 ਕਿਲੋ ਹਿਰੋਇਨ ਬ੍ਰਾਮਦ ਹੋਈ ਸੀ ਜੀ ਨਾ ਤੋਂ ਔਰ ਕੈਮੀਕਲ ਵੀ ਬ੍ਰਾਮਦ ਹੋਇਆ ਸੀ ਜਿਸ ਨਾਲ ਕੁਆਂਟੀਟੀ ਵਧਾਉਣ ਵਾਲਾ ਗੱਲ ਹੁੰਦਾ ਹੈ ਹਿਰੋਇਨ ਦੀ ਸੋਦਾ ਇਹ ਦੇਖੀ ਦੋ ਕਿਲੋ ਨੂੰ ਚਾਰ ਕਿਲੋ ਬਣਾ ਲੈਂਦੇ ਸੀ ਔਰ ਉਹਦੀ ਸਪਰਕਲਿੰਗ ਕਰਦੇ ਜੀ ਪਰ ਲੋਕੋ ਤਾਂ ਗੱਲ ਕਰ ਰਹੇ ਸੀ ਤੁਸੀਂ ਕੀ ਗੱਲਬਾਤ ਕਰਦੇ ਹੋ ਇਹ ਕੋਈ ਦੱਸੋ ਕਿ ਦੇਖੋ ਇਹਨੇ ਯੰਗਸਟਰ ਸੀ ਬੱਚੇ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਨਿਸ਼ਾਨੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿ ਆ ਵੀ ਜਿਹੜੀ ਤੁਸੀਂ ਡਰਗ ਦੇ ਖਿਲਾਫ ਡਰਾਈਵ ਹੈ ਆਮਰ ਸਰ ਦੇ ਵਿੱਚ ਉਹ ਇੰਦਰ ਨਾਲ ਬਹੁਤ ਖੁਸ਼ ਨਹੀਂ ਪਰ ਮੈਂ ਉਹਨਾਂ ਨੂੰ ਇਹ ਸਮਝਾ ਰਹੇ ਹਾਂ ਕਿ ਕੋ ਨੇਕੀ ਦੀ ਬਰਕਤ ਦੀ ਕਮਾਈ ਕਰੀਏ ਉਹਦੇ ਚ ਸਾਰਾ ਪ੍ਰਤਿਪਾਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਪਰ ਉਹ ਮੇਰਾ ਐਗਰੀ ਨਹੀਂ ਕਰ ਰਹੇ ਸੀ ਦੂਜੀ ਗੱਲ ਉਹ ਇਹ ਕਹਿ ਰਹੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਹੈ ਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦੇ ਨੇ ਡਰੱਗ ਮਨੀ ਨਾਲੇ ਕੰਮ ਕੀਤਾ ਹੋਇਆ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਗੇਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਜੰਗਲ ਜਨਰੇਸ਼ਨ ਸਰ ਇਹਨਾਂ ਦੀ